ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਅੱਜ ਔਰਤ ਦਿਵਸ ਤੇ ਇੱਕ ਵਿਧਵਾ ਪੈਨਸ਼ਨ ਵਾਲੀ ਮਾਂ ਬਾਰੇ ਪੇਸ਼ ਹੈ ਇੱਕ ਰਚਨਾ, ਸੱਚੀ ਇੱਕ ਘਟਨਾ ਤੇ ਆਧਾਰਿਤ। ਰੇਲਵੇ ਸਟੇਸ਼ਨ ਜਲੰਧਰ ਦੇ ਅੰਦਰ ਜਾਂਦਿਆਂ ਪੌੜੀਆਂ ਤੇ ਇੱਕ ਬਜ਼ੁਰਗ ਮਾਤਾ ਬੈਠੀ ਨੇ ਮੈਨੂੰ ਆਵਾਜ਼ ਮਾਰੀ, ਧੀਏ ਆ ਮੈਨੂੰ ਰਿਕਸ਼ਾ ਕਰਵਾ ਦੇ ਵਰਕਸ਼ਾਪ ਚੌਂਕ ਜਾਣ ਲਈ। ਪਰ ਮੈਂ ਵੀ ਗੱਡੀ ਫੜਨੀ ਸੀ, ਲੇਟ ਹੋ ਜਾਣਾ ਸੀ। ਤਦੇ ਗੱਡੀ ਦੇਰ ਨਾਲ ਆਉਣ ਦੀ ਅਨਾਉਂਸਮੈਂਟ ਹੋ ਗਈ। ਮੈਨੂੰ ਮਾਤਾ ਪਰੇਸ਼ਾਨ ਜਿਹੀ ਲੱਗੀ। ਮੈਂ ਪੁੱਛ ਲਿਆ, ਮਾਤਾ ਇੰਨਾ ਸਮਾਨ? ਕੋਲ ਇੱਕ ਟੀਨ ਦਾ ਪੀਪਾ ਆਟੇ ਵਾਲਾ, ਇੱਕ ਥੈਲੇ ਵਿੱਚ ਘਿਓ ਵਾਲਾ ਪੀਪਾ ਤੇ ਖੰਡ ਵਾਲਾ ਲਿਫਾਫਾ, ਇੱਕ ਬੈਗ ਵਿੱਚ ਮਾਤਾ ਦੇ ਕੱਪੜੇ। ਮੈਂ ਕਿਹਾ, ਮਾਤਾ ਇੰਨਾ ਸਮਾਨ ਲੈ ਕੇ ਇਕੱਲੀ ਤੁਰ ਪਈ, ਵਰਕਸ਼ਾਪ ਚੌਂਕ ਕਿੱਥੇ ਜਾਣਾ? ਦੱਸੋ, ਦੱਸ ਦਿਓ ਤਾਂ ਮੈਂ ਰਿਕਸ਼ੇ ਵਾਲੇ ਨੂੰ ਸਮਝਾ ਦਿਆਂ। ਮਾਤਾ ਬੋਲੀ, ਪੁੱਤ ਵਰਕਸ਼ਾਪ ਚੌਂਕ ਤੋਂ ਮੈਂ ਬੱਸ ਫੜ ਕੇ ਬਾਈ ਜੀ ਕੋਲ ਜਾਣਾ, ਸਾਡੇ ਗੁਆਂਢ ਆਉਂਦੇ ਰਹਿੰਦੇ ਸਮਾਗਮ ਤੇ। ਮੈਂ ਗੁਰੂ ਉਤਾਰੇ ਹੋਏ ਹਨ, ਕਹਿੰਦੇ ਸੀ ਦੁੱਖ ਸੁੱਖ ਹੋਵੇ ਤਾਂ ਆ ਜੀਂ ਸਾਡੇ ਕੋਲ, ਸਾਂਭ ਲਵਾਂਗੇ। ਮੈਨੂੰ ਸ਼ੱਕ ਜਿਹਾ ਹੋਇਆ ਤੇ ਮੈਂ ਵੀ ਬਹਿ ਗਈ ਮਾਤਾ ਕੋਲ। ਮਾਤਾ ਨੇ ਦੱਸਣਾ ਸ਼ੁਰੂ ਕੀਤਾ, ਧੀਏ ਹੁਸ਼ਿਆਰਪੁਰ ਦੀ ਗੱਡੀ ਵਿੱਚੋਂ ਉਤਰ ਕੇ ਆਈ ਹਾਂ। ਕਾਰਗਿਲ ਦੇ ਯੁੱਧ ਵਿੱਚ ਮਾਰੇ ਗਏ ਫੌਜੀ ਦੀ ਵਿਧਵਾ ਹਾਂ ਮੈਂ ਸੰਤੀ। ਦੋ ਬੱਚਿਆਂ ਦੀ ਮਾਂ ਸੀ। ਪੂਰੀ ਪੈਨਸ਼ਨ ਤੇ ਰਿਵਾਰਡ ਦੀ ਰਕਮ ਮਿਲੀ। ਛੋਟੇ-ਛੋਟੇ ਬੱਚੇ ਔਖੇ ਸੌਖੇ ਪਾਲੇ, ਪੜ੍ਹਾਏ ਤੇ ਦੋਵਾਂ ਪੁੱਤਰਾਂ ਨੂੰ ਕੰਮ ਖੋਲ੍ਹਣ ਵਿੱਚ ਪੈਸੇ ਨਾਲ ਵੀ ਪੂਰੀ ਮਦਦ ਕੀਤੀ। ਦੋਵੇਂ ਪੁੱਤ ਵਿਆਹ ਦਿੱਤੇ। ਵੱਡੇ ਪੁੱਤ ਨੇ ਆਪਣਾ ਕਾਰੋਬਾਰ ਹੁਸ਼ਿਆਰਪੁਰ ਤੋਂ ਜਲੰਧਰ ਸ਼ਿਫਟ ਕਰ ਲਿਆ। ਵੱਡੇ ਪੁੱਤ ਦਾ ਲੱਕੜ ਦੇ ਆਰੇ ਦਾ ਕੰਮ ਵਾਹਵਾ ਚੱਲ ਪਿਆ। ਛੋਟੇ ਦਾ ਕੰਮ ਕੁਝ ਠੰਡਾ ਮਿੱਸਾ ਜਿਹਾ ਸੀ। ਮੈਂ ਛੋਟੇ ਨਾਲ ਰਹਿਣ ਦਾ ਫੈਸਲਾ ਕਰ ਲਿਆ। ਮੇਰੀ ਪੈਨਸ਼ਨ ਨਾਲ ਮਦਦ ਹੋਣ ਲੱਗ ਪਈ। ਹੌਲੀ-ਹੌਲੀ ਮੇਰੀ ਨੂੰਹ ਮੇਰੇ ਖਾਣ ਪਹਿਨਣ ਤੇ ਉੱਚਾ ਨੀਵਾਂ ਬੋਲਣ ਲੱਗ ਪਈ। ਕਹਿੰਦੀ, ਜਾ ਵੱਡੇ ਕੋਲ ਜਿਸ ਨੂੰ ਸਾਡੇ ਤੋਂ ਚੋਰੀ ਪੈਸੇ ਦਿੰਦੀ, ਸਾਡੀ ਇਕੱਲਿਆਂ ਦੀ ਮਾਂ ਨਹੀਂ। ਦੱਸ ਧੀਏ, ਅਜੇ ਤਾਂ ਮੈਂ ਉਸ ਦਾ ਘਰ ਚਲਾਉਂਦੀ, ਜੇ ਕਿਤੇ ਮੇਰੀ ਪੈਨਸ਼ਨ ਨਾ ਹੁੰਦੀ ਤਾਂ ਕੀ ਹੁੰਦਾ? ਇਹ ਤਾਂ ਭਲਾ ਹੋਵੇ ਬਾਈ ਜੀ ਦਾ ਜਿਹਦੇ ਲੜ ਲੱਗੀ ਹੋਈ ਆਂ। ਉਹਨਾਂ ਦਾ ਕੀ ਹੈ, ਕਹਿੰਦੇ ਮਰੀ ਤੇ ਗਿੱਲੀਆਂ ਲੱਕੜਾਂ ਪਾ ਕੇ ਫੂਕਣਾ ਤੈਨੂੰ ਧੁਖਦੀ ਰਹੀ। ਹੁਣ ਸਾਰੀ ਗੱਲ ਸਮਝ ਆ ਗਈ ਸੀ ਮੈਨੂੰ। ਮੈਂ ਮਾਤਾ ਨੂੰ ਪੁੱਛਿਆ, ਮਾਤਾ ਪੈਨਸ਼ਨ ਦੀ ਕਾਪੀ ਕਿੱਥੇ? ਕਹਿੰਦੀ, ਹੁਣ ਤਾਂ ਮੇਰੇ ਕੋਲ ਹੈ। ਬਾਈ ਜੀ ਨੇ ਕਿਹਾ, ਬਸ ਤੂੰ ਆ ਜਾਈਂ, ਮੰਜਾ ਬਿਸਤਰਾ ਅਸੀਂ ਦਿਆਂਗੇ, ਆਪੇ ਸਾਂਭਾਂਗੇ ਮੈਨੂੰ ਮਰੀ ਨੂੰ। ਬੜਾ ਤਰਸ ਆਇਆ ਮਾਤਾ ਤੇ। ਦੋ ਕੱਪ ਚਾਹ ਮੰਗਵਾਈ ਤੇ ਮਾਤਾ ਨਾਲ ਪੀਤੀ। ਮੈਂ ਪੁੱਛਿਆ, ਮਾਤਾ ਕਿੰਨੇ ਪੋਤੇ ਪੋਤੀਆਂ? ਕਹਿੰਦੀ, ਸੁੱਖ ਨਾਲ ਦੋ ਪੋਤੇ ਤੇ ਇੱਕ ਪੋਤੀ। ਉਸ ਦੇ ਸੁੱਖ ਨਾਲ ਕਹਿਣ ਵਿੱਚ ਸਾਰਾ ਛੁਪਿਆ ਭੇਦ ਉਜਾਗਰ ਹੋ ਗਿਆ। ਮੈਂ ਇੱਕੋ ਗੱਲ ਪੁੱਛੀ, ਮਾਤਾ ਤੇਰੇ ਜਾਣ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਛੁੱਟ ਜਾਣੀ, ਤੇਰੇ ਹੱਥੀਂ ਤੇਰੇ ਪੁੱਤ ਦਾ ਘਰ ਉੱਜੜ ਜਾਣਾ, ਪੈਨਸ਼ਨ ਦੇ ਕੇ ਬਾਈ ਜੀ ਦੀ ਸੇਵਾ ਕਰੇਂਗੀ? ਭਲੀਏ ਲੋਕੇ, ਜ਼ਰਾ ਧੀਰਜ ਤੇ ਸਮਝ ਤੋਂ ਕੰਮ ਲੈ, ਆਪਣੇ ਪੁੱਤ ਦੀ ਮਦਦ ਕਰ ਜਿੰਨਾ ਚਿਰ ਜਿਉਂਦੀ ਏਂ।
ਕਹਿੰਦੀ, ਪੋਤਾ ਪੋਤੀ ਤਾਂ ਮੈਨੂੰ ਬਹੁਤ ਪਿਆਰ ਕਰਦੇ, ਪਰ ਜਦੋਂ ਪੈਸੇ ਲੈਣੇ ਹੁੰਦੇ ਆ। ਅਕਲ ਟਿਕਾਣੇ ਆਜੂ ਉਸਦੀ, ਦੇਖੂ ਕਿਹੜੇ ਜਾਣਦੇ ਉਹਨਾਂ ਦੇ ਆਉਂਦੇ ਮਦਦ ਕਰਨ ਲਈ। ਮੈਂ ਬੜੀ ਮੁਸ਼ਕਿਲ ਨਾਲ ਸਮਝਾਇਆ ਮਾਤਾ ਨੂੰ। ਸੋਚਿਆ ਕਿਸੇ ਤਰ੍ਹਾਂ ਹੁਸ਼ਿਆਰਪੁਰ ਵਾਲੀ ਗੱਡੀ ਵਿੱਚ ਬੈਠਣ ਲਈ ਮੰਨ ਜਾਵੇ, ਪਰ ਜੇ ਘਰ ਨਾ ਪਹੁੰਚੀ। ਮੇਰੀ ਗੱਡੀ ਦੀ ਵੀ ਅਨਾਉਂਸਮੈਂਟ ਹੋ ਗਈ ਸੀ। ਐਨੇ ਵਿੱਚ ਇੱਕ ਆਦਮੀ ਆਇਆ ਤੇ ਮਾਤਾ ਦੇ ਮੋਢਿਆਂ ਤੇ ਹੱਥ ਰੱਖ ਬੋਲਿਆ, ਉਫ ਮਾਤਾ, ਜਾਨ ਕੱਢਤੀ ਸਾਡੀ ਤੂੰ ਤੇ ਇੱਥੇ ਬੈਠੀ, ਸਾਰਾ ਸਟੇਸ਼ਨ ਗਾਹ ਮਾਰਿਆ। ਮਾਤਾ ਦਾ ਵੱਡਾ ਪੁੱਤ ਸੀ। ਛੋਟੇ ਦੇ ਫੋਨ ਆਉਣ ਤੇ ਮਾਤਾ ਨੂੰ ਲੱਭ ਰਿਹਾ ਸੀ। ਮੇਰੇ ਸਾਹ ਵਿੱਚ ਸਾਹ ਆਇਆ। ਮਾਤਾ ਪੁੱਤ ਨੂੰ ਕਹਿੰਦੀ, ਇਸ ਇਹ ਤਾਂ ਮੈਂ ਇਸ ਕੁੜੀ ਦੀਆਂ ਗੱਲਾਂ ਵਿੱਚ ਆ ਗਈ, ਨਹੀਂ ਤਾਂ। ਪੁੱਤ ਨੇ ਮੈਨੂੰ ਸ਼ੁਕਰੀਆ ਕਿਹਾ ਤੇ ਗਿੱਲੀਆਂ ਅੱਖਾਂ ਨਾਲ ਮਾਤਾ ਨੂੰ ਘੁੱਟ ਕੇ ਜੱਫੀ ਪਾਈ। ਇਹ ਦੇਖ ਕੇ ਮੈਂ ਵੀ ਦੌੜ ਕੇ ਗੱਡੀ ਫੜ ਲਈ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।